ਬੈਰਕ ਦਿਖਾਉਂਦੇ ਹਾਂ ਜਿੱਥੇ ਮਹਾਤਮਾ ਗਾਂਧੀ ਜੀ ਨੂੰ ਰੱਖਿਆ ਗਿਆ ਹੋਣਾ ਕਿਸੇ ਟਾਈਮ, ਹੈ ਨਾ। ਤੇ ਆ ਉਰੇ ਇਹਨਾਂ ਦੀ ਸਾਰੀ ਡਿਟੇਲ ਵਗੈਰਾ ਦੱਸੀ ਹੋਈ ਹੈ। ਇਸ ਸਾਈਡ ਹੈ ਤੇ ਟੌਰਚਰ ਰੂਮ ਹੈ ਇਹ, ਤੇ ਇਹ ਤੁਸੀਂ ਪੜ੍ਹ ਲਿਓ ਵੀਡੀਓ ਪੌਜ਼ ਕਰਕੇ। ਤੇ ਅੰਦਰ ਚੱਲਦੇ ਤਾਂ ਤੁਹਾਨੂੰ ਅੰਦਰ ਦੀ ਦਿਖਾ ਦਿੰਦੇ ਇੱਕ ਵਾਰੀ। ਕਿਆ ਬਾਤ ਹੈ ਯਾਰ, ਟੌਰਚਰ ਸੈੱਲ ਹੈ ਇਹ ਸਾਰਾ, ਜਿੱਥੇ ਕਿ ਕੈਦੀਆਂ ਨੂੰ ਉਰੇ ਮਤਲਬ ਸਜ਼ਾ ਦਿੱਤੀ ਜਾਂਦੀ ਹੋਣੀ, ਟੌਰਚਰ ਕਰਿਆ ਜਾਂਦਾ। ਆਹ ਦੇਖੋ, ਉਰੇ ਬੇੜੀਆਂ ਲੱਗੀਆਂ ਹੋਈਆਂ ਨੇ। ਤੇ ਆਹ ਤੁਹਾਨੂੰ ਅੱਗੇ ਦਿਖਾ ਦਿੰਦਾ, ਨਾਥੂਰਾਮ ਗੋਡਸੇ, ਇਹ ਉਹਨਾਂ ਦਾ ਸੈੱਲ ਹੈ ਵਾਲਾ, ਤੇ ਅੰਦਰੋਂ ਦਿਖਾ ਦੇਣਾ ਤੁਹਾਨੂੰ ਇੱਕ।
ਦੀ ਆਤਮਾ ਹਲੇ ਵੀ ਉਰੇ ਭਟਕਦੀ ਹੈ।
ਅੱਛਾ ਜੀ। ਇਸ ਪਲੇਸ ਤੇ ਵੀ ਤੁਸੀਂ ਸਾਹਮਣੇ ਯਾਰ ਮਿਲਟਰੀ ਜੇਲ੍ਹ ਐਂਡ ਮਿਊਜ਼ੀਅਮ ਦੇਖ ਰਹੇ ਹੋ ਨਾ, ਤੇ ਇਹਦੇ ਵਿੱਚ ਬਹੁਤ ਪੁਰਾਣੇ ਇਤਿਹਾਸ ਨੇ ਇਸ ਜੇਲ੍ਹ ਦੇ ਵਿੱਚ ਮਹਾਤਮਾ ਗਾਂਧੀ ਜੀ ਨੂੰ ਔਰ ਗੋਡਸੇ ਜੀ ਨੂੰ। ਤੇ ਅੰਦਰ ਦਾ ਤੁਹਾਨੂੰ ਅੱਜ ਦੌਰਾ ਕਰਾਵਾਂਗੇ, ਦਿਖਾਵਾਂਗੇ ਸਾਰੀ ਜੇਲ੍ਹ ਤੇ ਉਹਨਾਂ ਦੇ ਬੈਰਕ ਵੀ ਦਿਖਾਵਾਂਗੇ ਕਿੱਥੇ ਉਹਨਾਂ ਨੂੰ ਰੱਖਿਆ ਗਿਆ ਮਹਾਤਮਾ ਗਾਂਧੀ ਜੀ ਨੂੰ ਔਰ ਗੋਡਸੇ ਜੀ ਨੂੰ, ਹਨਾ। ਤੇ ਇਹਦੇ ਅੰਦਰ ਚੱਲਦੇ ਹਾਂ, ਬਸ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਬੈਰਕ। ਤੇ ਆਈ ਜੇਲ੍ਹ ਮਿਊਜ਼ੀਅਮ ਹੈ ਤੇ ਇਹਦੇ ਅੰਦਰ ਚੱਲਾਂਗੇ, ਇਹਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ, ਕਿਸ ਤਰ੍ਹਾਂ ਨਾਲ ਬਣੀ ਹੋਈ ਹੈ ਇਹ। ਕਾਫੀ ਪੁਰਾਣੀ ਹੈ ਯਾਰ ਇਹ, ਤੇ ਕੁਛ ਇਹਨਾਂ ਦਾ ਟਾਈਮਿੰਗ ਵਗੈਰਾ ਵੀ ਹੈ ਦਿੱਤਾ ਹੋਇਆ ਉਰੇ, ਬਟ ਮੈਨੂੰ ਲੱਗਦਾ ਸ਼ਾਇਦ ਓਪਨ ਹੀ ਹੋਊਗੀ। ਹਸਨ ਵੀਰਾ ਤਾਂ ਚਲਾ ਗਿਆ ਅੰਦਰ। ਤੇ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਉੱਪਰ ਲੱਗਿਆ ਨਾ ਓਲਡ ਐਟ 9, ਉਹ ਬੈਠੇ ਨੇ ਫੋਟੋ ਖਿੱਚ ਰਹੇ ਜੀ। ਐਂਟਰੀ ਆਪਾਂ ਅੰਦਰ, ਤੇ ਉੱਪਰੋਂ ਵੀ ਦੇਖੋ ਤੁਸੀਂ, ਆਹ ਬਾਲੇ ਬੁੱਲੇ ਜਿਹੇ ਲੱਗੇ ਹੋਏ ਨੇ, ਪੁਰਾਣੇ ਟਾਈਮ ਦੇ ਬਣੇ ਸੀ ਜਿਵੇਂ। ਤੇ ਆ ਇਸ ਸਾਈਡ, ਰਾਈਟ ਸਾਈਡ ਕੋਈ ਪੁਰਾਣੀ ਜੇਲ੍ਹ ਹੀ ਲੱਗ ਰਹੀ ਹੈ ਮੈਨੂੰ ਯਾਰ। ਉਹ ਸਾਹਮਣੇ ਕਮਰੇ ਜਿਹੇ ਬਣੇ ਹੋਏ ਨੇ ਕੈਦੀਆਂ ਕੁਦੀਆਂ ਵਾਲੇ। ਆਹ ਖੂਹ ਲੱਗ ਰਿਹਾ ਮੈਨੂੰ, ਇਹ ਫਾਇਰ ਹਾਈਡਰੇਟ ਸਿਸਟਮ ਹੈ। ਤੇ ਉਹ ਬਣੀ ਆ ਸਾਹਮਣੇ ਜਿਹੜੇ ਹੋਰ ਵੀ ਹੈਗਾ ਤਾਂ ਅੰਦਰ ਚੱਲਦੇ ਆਂਗੇ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਯਾਰ। ਕਿਆ ਬਾਤ ਹੈ ਨਾ, ਪਤਾ ਨਹੀਂ ਕਦ ਦੀ ਬਣੀ ਹੋਊਗੀ ਯਾਰ ਇਹ ਜੇਲ੍ਹ ਨਾ। ਉਹ ਇਸ ਸਾਈਡ ਚੱਲਦੇ ਹਾਂ ਆਪਾਂ ਅੰਦਰ, ਤੇ ਆ ਇਹਨਾਂ ਦੇ ਦਿੱਤੇ ਹੋਏ ਨੇ ਸਾਰੇ, ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ ਤੁਸੀਂ ਉਰੇ। ਤੇ ਆਹ ਬਣੀ ਹੈ ਜੇਲ੍ਹ ਹੈ ਨਾ, ਇਹ ਪੁਰਾਣੇ ਟਾਈਮ ਦਾ ਮੈਪ ਲੱਗਿਆ ਹੋਇਆ ਇੱਥੇ। ਸਾਰੇ ਹਿਸਟਰੀ ਵਗੈਰਾ ਦੱਸੀ ਹੋਈ ਯਾਰ ਇਹਨਾਂ ਨੇ, ਹਨਾ, ਪੁਰਾਣੀ। ਵੀਡੀਓ ਯਾਰ ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ ਉਰੇ, ਹਨਾ। ਓਹੋ, ਕਿਆ ਬਾਤ ਹੈ ਯਾਰ। ਬੈਰਕ ਬਣੇ ਹੋਏ ਨੇ ਯਾਰ ਉਰੇ ਕੈਦੀਆਂ ਵਾਸਤੇ ਪੁਰਾਣੇ ਸਮੇਂ ਦੇ। ਓ ਯਾਰ, ਬੜਾ ਡਰ ਜਿਹਾ ਲੱਗ ਰਿਹਾ ਅੰਦਰ ਤਾਂ, ਹਨੇਰਾ ਬਹੁਤ ਆ ਯਾਰ। ਕਿਸੇ ਟਾਈਮ ਯਾਰ ਉਰੇ ਕੈਦੀਆਂ ਨੂੰ ਰੱਖਿਆ ਜਾਂਦਾ ਹੋਣਾ। ਕਿਆ ਬਾਤ ਹੈ ਯਾਰ, ਮੈਨੂੰ ਤਾਂ ਯਾਰ ਡਰ ਜਿਹਾ ਲੱਗੀ ਜਾਂਦਾ ਉਰੇ ਦੇਖ ਕੇ। ਆ ਉਰੇ ਮੇਨ ਆ ਗਿਆ ਇਹਨਾਂ ਦਾ ਆਫਿਸ ਵਗੈਰਾ ਹੋਣਾ ਉਰੇ। ਆ ਆਫਿਸ ਆ ਗਿਆ ਇਸ ਸਾਈਡ।
ਆ ਯੂਨੀਫਾਰਮ ਲੱਗੇ ਹੋਏ ਨੇ, ਉਸ ਟਾਈਮ ਦੀ ਯੂਨੀਫਾਰਮ ਹੋਣੀ ਇਹ। ਤੇ ਆ ਤੁਸੀਂ ਸਾਫ਼ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਵੇਲੇ ਦੀ ਲੱਗੀ ਹੋਈ ਹੈ ਯਾਰ ਫੋਟੋ। ਮੀਨਸ ਇਹ ਬਹੁਤ ਪੁਰਾਣੀ ਜੇਲ੍ਹ ਹੈ ਯਾਰ ਇਹ ਨਾ। ਉੱਪਰੋਂ ਵੀ ਦੇਖ ਸਕਦੇ ਹੋ ਤੁਸੀਂ ਯਾਰ, ਬੜੀ ਮਤਲਬ ਤਕਨੀਕ ਜਿਹੇ ਨਾਲ ਬਣਾਈ ਹੋਈ ਹੈ ਯਾਰ। ਇੱਧਰ ਅੰਦਰ ਚੱਲਦੇ ਹਾਂ ਇਸ ਸਾਈਡ। ਓ ਹੋ ਹੋ, ਇਸ ਸਾਈਡ ਵੀ ਕਮਰੇ ਬਣੇ ਹੋਏ ਨੇ ਯਾਰ, ਕਿਆ ਬਾਤ ਹੈ ਯਾਰ। ਇਹ ਵੀ ਕਮਰਾ ਦਿੱਤਾ ਹੋਇਆ ਉਰੇ ਕੈਦੀਆਂ ਵਾਸਤੇ ਯਾਰ। ਇਸ ਸਾਈਡ ਚੱਲਦੇ ਹਾਂ, ਹੋਰ ਦੇਖ ਲੈਂਦੇ ਹਾਂ। ਥੱਲੇ ਫਰਸ਼ ਦੇ ਯਾਰ ਲੱਕੜਾਂ ਲਾਈਆਂ ਹੋਈਆਂ ਨੇ ਸਾਰੀਆਂ ਨਾ, ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਹੋਰ ਇਸ ਸਾਈਡ ਚੱਲਦੇ ਹਾਂ ਆਪਾਂ। ਸਾਰੇ ਹੀ ਕੈਦੀਆਂ ਦੇ ਬਣੇ ਹੋਣੇ ਯਾਰ ਇਹ ਨਾ, ਇਹ ਕਿਸੇ ਟਾਈਮ ਯਾਰ ਕੀ ਜ਼ਿੰਦਗੀ ਹੋਣੀ ਉਸ ਟਾਈਮ ਯਾਰ, ਹੈ ਨਾ। ਬੈਰਕ ਬਣੇ ਹੋਏ ਨੇ ਸਾਰੇ, ਇਸ ਸਾਈਡ ਵੀ ਬਣੇ ਹੋਏ ਨੇ। ਹਨੇਰਾ ਇੱਧਰ ਤਾਂ ਪੂਰਾ ਯਾਰ। ਆਹ ਉਰੇ ਲੱਗਿਆ ਹੈ ਟੌਰਚਰ ਐਂਡ ਪਨਿਸ਼ਮੈਂਟ ਸੈੱਲ। ਮੈਂ ਕਿਹਾ ਪਤਾ ਉਰੇ ਖੜੇ ਨੂੰ ਡਰ ਲੱਗੀ ਜਾਂਦਾ ਹੈ। ਹੈ ਹਸਨ ਭਾਜੀ? ਫੋਨ ਤੇ ਲੱਗ ਰਹੇ ਨੇ ਹਸਨ ਭਾਜੀ। ਇੱਕ ਆ ਵੀ ਬਣਾਇਆ ਯਾਰ ਉਹ ਉਰੇ ਦੇਖੋ, ਆ ਜਿਹੜੇ ਤੁਸੀਂ ਪਿੱਲਰ ਜੇ ਦੇਖ ਰਹੇ ਹੋ ਨਾ, ਉਰੇ ਸ਼ਾਇਦ ਬੰਨਿਆ ਜਾਂਦਾ ਹੋਣਾ ਕੈਦੀਆਂ ਨੂੰ ਉਰੇ। ਉਰੇ ਆ ਚਰਖਾ ਪਿਆ। ਹਾਂ, ਬੈਰਕ ਦਿਖਾਉਂਦੇ ਹਾਂ ਜਿੱਥੇ ਮਹਾਤਮਾ ਗਾਂਧੀ ਜੀ ਨੂੰ ਰੱਖਿਆ ਗਿਆ ਹੋਣਾ ਕਿਸੇ ਟਾਈਮ, ਹੈ ਨਾ। ਤੇ ਆ ਉਰੇ ਇਹਨਾਂ ਦੀ ਸਾਰੀ ਡਿਟੇਲ ਵਗੈਰਾ ਦੱਸੀ ਹੋਈ ਹੈ, ਕਿਸ ਵਜ੍ਹਾ ਕਰਕੇ ਰੱਖਿਆ ਹੋਣਾ। ਆ ਤੁਸੀਂ ਦੇਖ ਸਕਦੇ ਹੋ, ਤੇ ਇਹ ਉਹਨਾਂ ਦਾ ਬੈਰਕ ਹੈ ਉਰੇ। ਅੰਦਰ ਜਾ ਸਕਦੇ ਹਾਂ? ਤੇ ਅੰਦਰ ਚੱਲਦੇ ਹਾਂ ਆਪਾਂ। ਓ ਹੋ ਹੋ ਯਾਰ, ਹਾਂ, ਮੈਨੂੰ ਤਾਂ ਐਂਟਰ ਕਰਦੇ ਹੀ ਡਰ ਲੱਗੀ ਜਾਂਦਾ ਹੈ। ਇਹ ਟਾਇਲਟਸ ਵਗੈਰਾ ਹੋਣਗੀਆਂ। ਅੱਛਾ ਅੱਛਾ, ਉਹ ਅੱਗ ਮਤਲਬ ਗਰਮ ਕਰਨ ਵਾਸਤੇ। ਅੱਛਾ, ਇਹ ਚਰਖਾ ਹੈ ਉਹਨਾਂ ਦਾ, ਜਿਸ ਟਾਈਮ ਉਹ ਕੱਤਦੇ ਹੋਣੇ ਇਹਨੂੰ। ਓਕੇ ਯਾਰ, ਉਹ ਸਾਹਮਣੇ ਤੁਸੀਂ ਫੋਟੋ ਵੀ ਦੇਖ ਸਕਦੇ ਹੋ, ਮਹਾਤਮਾ ਗਾਂਧੀ ਜੀ ਦੀ ਫੋਟੋ ਲੱਗੀ ਹੋਈ ਹੈ, ਹਨਾ। ਇਹ ਉਹਨਾਂ ਦੀ ਚੇਅਰ ਹੈ, ਇਹ ਵੀ ਉਸ ਟਾਈਮ ਦੀ ਹੀ ਪਈ ਆ ਉਰੇ। ਸਾਰਾ ਚੀਜ਼ ਜੋ ਜੋ ਵੀ ਚੀਜ਼ ਤੁਸੀਂ ਦੇਖ ਰਹੇ ਹੋ ਉਰੇ, ਇਹ ਸਭ ਉਸੇ ਸਮੇਂ ਦੀ ਹੈ, ਕੁਛ ਵੀ ਕੋਈ ਚੇਂਜਸ ਨਹੀਂ ਹੈਗੇ। ਉੱਪਰ ਤੁਸੀਂ ਅਗਰ ਆਹ ਦੇਖੋਗੇ, ਛੱਤ ਵਿੱਚ ਦੇਖੋਗੇ, ਇੱਕ ਆਹ ਚਿਮਨੀ ਟਾਈਪ ਦਾ ਬਣਿਆ ਹੋਇਆ ਨਾ, ਇਹ ਸਭ ਉਸ ਟਾਈਮ ਦੇ ਹੈ, ਕੁਛ ਵੀ ਮੋਡੀਫਿਕੇਸ਼ਨ ਨਹੀਂ ਕਰੀ ਹੋਈ। ਤੁਸੀਂ ਆਹ ਗੇਟ ਦੇਖ ਸਕਦੇ ਹੋਗੇ, ਮਤਲਬ ਸਭ ਹੀ ਪੁਰਾਣੇ ਟਾਈਮ ਦਾ ਹੀ ਬਣਿਆ ਹੋਇਆ ਯਾਰ ਉਰੇ। ਕਿਆ ਬਾਤ ਆ ਯਾਰ। ਆਹ ਉਰੇ ਦੱਸਿਆ ਹੋਇਆ ਮਹਾਤਮਾ ਗਾਂਧੀ ਜੀ ਨੂੰ ਕਿਉਂ ਅਰੈਸਟ ਕਰਿਆ ਗਿਆ ਸੀਗਾ। ਇਹ ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਲੈਣਾ। ਓ ਯਾਰ, ਬਾਕੀ ਮਤਲਬ ਦਿਲ ਜੇ 'ਚ ਹੋਲ ਜੇ ਪਈ ਜਾਂਦੇ ਨੇ ਦੇਖ ਕੇ ਯਾਰ। ਇਸ ਸਾਈਡ ਵੀ ਬਣੀ ਹੋਈ ਯਾਰ ਬੈਰਕ। ਹਾਂ, ਇਹ ਮੈਂ ਦੇਖ ਲਿਆ। ਇਸ ਸਾਈਡ ਹੈ ਤੇ ਟੌਰਚਰ ਰੂਮ ਹੈ ਇਹ। ਤੇ ਇਹ ਤੁਸੀਂ ਪੜ੍ਹ ਲਿਓ ਵੀਡੀਓ ਪੌਜ਼ ਕਰਕੇ, ਤੇ ਅੰਦਰ ਚੱਲਦੇ ਤੇ ਤੁਹਾਨੂੰ ਅੰਦਰ ਦੀ ਦਿਖਾ ਦਿੰਦੇ ਇੱਕ ਵਾਰੀ।
ਕਿਆ ਬਾਤ ਹੈ ਯਾਰ, ਟੌਰਚਰ ਸੈੱਲ ਹੈ ਇਹ ਸਾਰਾ, ਜਿੱਥੇ ਕਿ ਕੈਦੀਆਂ ਨੂੰ ਉਰੇ ਮਤਲਬ ਸਜ਼ਾ ਦਿੱਤੀ ਜਾਂਦੀ ਹੋਣੀ, ਟੌਰਚਰ ਕਰਿਆ ਜਾਂਦਾ। ਆਹ ਦੇਖੋ, ਉਰੇ ਬੇੜੀਆਂ ਲੱਗੀਆਂ ਹੋਈਆਂ ਨੇ, ਉਰੇ ਬੇੜੀਆਂ ਨਾਲ ਬੰਨਿਆ ਜਾਂਦਾ ਹੋਣਾ ਕੈਦੀਆਂ ਨੂੰ। ਓ ਯਾਰ, ਕੀ ਟਾਈਮ ਹੋਣਾ ਯਾਰ ਹਨਾ ਉਹ ਵੀ। ਤੇ ਸੱਚੀ ਸੱਚੀ ਦੱਸ ਰਿਹਾ, ਉਰੇ ਖੜੇ ਨੂੰ ਵੀ ਮਤਲਬ ਦਿਲ ਨੂੰ ਐ ਹੋ ਰਿਹਾ ਕਿ ਕਿੱਥੇ ਜੇ ਆ ਗਿਆ ਨਾ, ਮਤਲਬ ਨਰਕ ਜਿਹੇ 'ਚ ਆ ਗਿਆ ਹੀ ਫੀਲ ਹੋਈ ਜਾਂਦਾ ਹੈਗਾ। ਬਟ ਉਹ ਵੀ ਸਮਾਂ ਹੋਣਾ ਜਿਸ ਟਾਈਮ ਉਰੇ ਕੈਦੀਆਂ ਨੂੰ ਰੱਖਿਆ ਜਾਂਦਾ ਹੋਣਾ। ਬਸ ਸਮੇਂ ਸਮੇਂ ਦੀ ਗੱਲ ਹੈ ਜੀ। ਤੇ ਆ ਯਾਰ ਤੁਸੀਂ ਆ ਇਹਨਾਂ ਦੇ ਬਟਨਸ ਦੇਖ ਸਕਦੇ ਹੋ ਜਿਹੜੇ ਕਿ ਯੂਨੀਫਾਰਮ ਤੇ ਲੱਗਿਆ ਕਰਦੇ ਹੋਣੇ ਹਨਾ। ਇਹ ਕਾਫੀ ਮਤਲਬ ਯਾਰ ਪੂਰੀ ਹੀ ਓਲਡ ਉਸ 'ਚ ਨਿਸ਼ਾਨੀਆਂ ਪਈਆਂ ਨੇ, ਸਾਰੀਆਂ ਹੀ ਓਲਡ ਨਿਸ਼ਾਨੀਆਂ ਨੇ ਹਨਾ। ਇਹ ਤਾਂ ਤੁਸੀਂ ਮੈਂ ਦਿਖਾਈ ਦਿੱਤੀ ਤੁਹਾਨੂੰ ਯੂਨੀਫਾਰਮ ਪਹਿਲਾਂ ਯਾਰ ਇਹਦੇ ਲਈ ਨਾ। ਇਸ ਸਾਈਡ ਦੇਖ ਸਕਦੇ ਹੋ ਤੁਸੀਂ ਯਾਰ,
ਪਰ ਬਣਾ ਵੀ ਹੋਏ ਜਾਂ ਤਾਂ ਲੱਗੀ ਜਾਂਦੇ ਹੁਣ ਤੱਕ।
ਕਿਆ ਬਾਤ ਹੈ ਯਾਰ। ਇਹ ਦੂਸਰੀ ਇਹ ਮੇਨ ਹੋਲ ਟਾਈਪ ਹੋ ਗਿਆ ਨਾ ਇਹ ਸਾਰਾ ਇਹ ਵਾਲਾ ਏਰੀਆ ਇਹ। ਤੇ ਆ ਉਰੇ ਸੈੱਲ ਬਣੇ ਹੋਏ ਨੇ, ਉੱਪਰ ਨੰਬਰ ਦੇਖ ਸਕਦੇ ਹੋ ਨਾ, 1 ਨੰਬਰ, 2 ਨੰਬਰ। ਇਸ ਸਾਈਡ ਇਹ 27 ਬੈਰਕ ਤੱਕ ਬਣੇ ਹੋਏ ਨੇ ਉਰੇ। ਓ ਯਾਰ, ਅਰੇ ਹਰੇਕ ਕੈਦੀ ਦਾ ਅਲੱਗ ਤੋਂ ਬੈਰਕ ਬਣਿਆ ਹੋਇਆ ਉਰੇ ਯਾਰ। ਓਹੋ, ਇਹ ਇਹਨਾਂ ਦੀ ਯੂਨੀਫਾਰਮ ਹੋਣੀ ਉਸ ਟਾਈਮ ਦੀ। ਆ ਤੁਸੀਂ ਦੇਖ ਸਕਦੇ ਹੋ ਯੂਨੀਫਾਰਮ। ਵੈਸੇ ਇੱਕ ਗੱਲ ਤਾਂ ਇਹ ਹੈ ਯਾਰ, ਵਧੀਆ ਮੇਨਟੇਨ ਕਰਿਆ ਹੋਇਆ ਯਾਰ ਇਹਨਾਂ ਨੇ ਹੈ ਨਾ। ਇੰਨੀ ਮਤਲਬ ਪੁਰਾਣੀ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਵੀ ਬਹੁਤ ਬੜੀ ਗੱਲ ਹੈ ਯਾਰ। ਤੇ ਇਸ ਟਾਈਪ ਵੀ ਤੁਸੀਂ ਦੇਖ ਸਕਦੇ ਹੋ ਯਾਰ ਬਣੇ ਹੋਏ ਨੇ ਹੈ ਨਾ। ਤੇ ਆਹ ਫਰਸ਼ ਮੈਨੂੰ ਬੜਾ ਯਾਰ ਮਤਲਬ ਲੱਕੜ ਲੱਗੀ ਹੋਈਆਂ ਨੇ ਪੁਰਾਣੀਆਂ, ਬਟ ਮਜ਼ਬੂਤ ਬਹੁਤ ਆ ਯਾਰ ਇਹ। ਕਾਫੀ ਸੈਲਸ ਬਣੇ ਹੋਏ ਨੇ ਇਸ ਸਾਈਡ ਹੈ ਨਾ। ਤੇ ਹੋਰ ਵੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਹਾਂ ਹੋਰ, ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ ਹੈ ਨਾ। ਹਸਨ ਭਾਜੀ ਦੱਸ ਰਹੇ ਸੀ ਬਾਹਰਲੀ ਸਾਈਡ ਵੀ ਕੁਝ ਹੈ, ਕੁਝ ਪੱਥਰ ਵਗੈਰਾ ਗਿਰਿਆ ਸੀ ਕਹਿੰਦੇ, ਉਹ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਚੱਲ ਕੇ ਯਾਰ। ਤੇ ਆਹ ਤੁਹਾਨੂੰ ਅੱਗੇ ਦਿਖਾ ਦਿੰਦਾ ਨਾਥੂਰਾਮ ਗੋਡਸੇ, ਇਹ ਉਹਨਾਂ ਦਾ ਸੈੱਲ ਹੈ ਵਾਲਾ। ਤੇ ਅੰਦਰੋਂ ਦਿਖਾ ਦੇਣਾ ਤੁਹਾਨੂੰ ਇੱਕ ਵਾਰੀ ਯਾਰ। ਇਹ ਉਰੇ ਉਹਨਾਂ ਨੂੰ ਰੱਖਿਆ ਗਿਆ ਹੋਣਾ ਕਿਸੇ ਟਾਈਮ। ਕਿਆ ਬਾਤ ਹੈ ਯਾਰ, ਹੈ ਮਤਲਬ ਇੰਨੇ ਕੀ ਸੈਲਸ ਸੀਗੇ ਬਸ, ਛੋਟੇ ਛੋਟੇ ਕਮਰੇ ਮਤਲਬ ਬਣੇ ਹੋਏ ਨੇ ਯਾਰ। ਇਹ ਜੋ ਵੀ ਮਤਲਬ ਤੁਸੀਂ ਯਾਰ ਦੇਖ ਰਹੇ ਹੋ ਨਾ, ਸਭ ਰੀਅਲ ਹੈ ਇਹ। ਕੁਝ ਵੀ ਇਹਨਾਂ ਨੇ ਆਪਣੇ ਵੱਲੋਂ ਜਾਂ ਕੁਝ ਵੀ ਸਭ ਕੁਝ ਵੀ ਝੂਠ ਨਹੀਂ ਹੈਗਾ। ਸਭ ਇਹ ਜੋ ਵੀ ਡਿਟੇਲ ਤੁਸੀਂ ਦੇਖ ਰਹੇ ਹੋ ਨਾ, ਇਹ ਸਭ ਅਸਲੀ ਹੈ ਯਾਰ ਇਹ ਉਰੇ। ਆਹ ਯਾਰ ਵੈਸੇ ਮਤਲਬ ਦੇਖ ਕੇ ਬੜੀ ਹੈਰਾਨੀ ਜੀ ਹੋ ਰਹੀ ਹੈ ਚੀਜ਼ਾਂ ਨੂੰ ਯਾਰ ਹਨਾ। ਆ ਵੀ ਤੁਸੀਂ ਉਰੇ ਪੜ੍ਹ ਸਕਦੇ ਹੋ ਯਾਰ ਵੀਡੀਓ ਨੂੰ ਪੌਜ਼ ਕਰਕੇ। 27 ਕਾਮਨ ਸੈਲਸ ਸੀ ਇਹ।
ਇੱਕ ਆ ਯਾਰ ਉਰੇ ਹਿਮਾਚਲ ਦਾ ਪੁਰਾਣਾ ਕੋਈ ਅਖਬਾਰ ਦਾ ਉਰੇ ਲੱਗਿਆ ਹੈ ਤੇ ਉਹਦੇ ਵਿੱਚ ਤੁਸੀਂ ਆਹ ਪੜ੍ਹ ਸਕਦੇ ਹੋਗੇ ਨਾ ਵੀ ਗਾਂਧੀ ਔਰ ਗੋਡਸੇ ਦੋਨਾਂ ਨੂੰ ਉਰੇ ਇਸ ਜੇਲ੍ਹ 'ਚ ਰੱਖਿਆ ਗਿਆ ਸੀਗਾ, ਸਿਰਫ ਇਸੀ ਜੇਲ੍ਹ 'ਚ ਰੱਖਿਆ ਗਿਆ ਸੀਗਾ। ਆ ਉਰੇ ਹਿਮਾਚਲ ਜਾਗਰਣ, ਇਹ 2018 ਦੀ ਲੱਗੀ ਹੋਈ ਹੈ ਖਬਰ ਇਹ। ਤੇ ਆ ਉਹੀ ਪੁਰਾਣੀ ਜਿਹੜੀ ਜੇਲ੍ਹ ਦੀ ਬਾਹਰੋਂ ਫੋਟੋ ਹੈ, ਇਹ 2012 ਦੀ ਹੈ ਫੋਟੋ ਇਹ। ਤੇ ਹੋਰ ਵੀ ਯਾਰ ਕਾਫੀ ਕੁਛ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ ਹਨਾ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਇਸ ਸਾਈਡ ਚੱਲਦੇ ਹਾਂ ਜੀ, ਉਹ ਸਾਹਮਣੇ ਵੀ ਕੁਛ ਰੂਮਸ ਵਗੈਰਾ ਬਣੇ ਹੋਏ ਨੇ, ਇਹ ਵੀ ਦੇਖ ਲੈਂਦੇ ਹਾਂ ਕੀ ਚੀਜ਼ ਨੇ ਇਹ। ਇਹ ਕੀ ਚੀਜ਼ ਹੈ ਹਸਨ ਭਾਜੀ, ਇਹ ਰੂਮ ਜਿਹੜੇ ਆਪ ਬਣੇ ਹੋਏ ਨੇ ਇੱਧਰ? ਅੱਛਾ, ਸਾਰੇ ਉਹੀ ਨੇ, ਮਤਲਬ ਰੂਮਸ ਹੀ ਬਣੇ ਹੋਏ ਨੇ ਯਾਰ ਸਾਰੇ। ਇਹ ਜੇਲ੍ਹ ਦੀ ਇੱਧਰ ਲੈਫਟ ਸਾਈਡ ਆ ਗਈ ਇਹ। ਸਾਰੇ ਚੀਜ਼ਾਂ ਇਹ ਪੁਰਾਣੀਆਂ ਉਸ ਟਾਈਮ ਦੀਆਂ ਲੱਗੀਆਂ ਹੋਈਆਂ ਯਾਰ, ਕੁਛ ਵੀ ਚੇਂਜਸ ਨਹੀਂ ਕਰੇ, ਨਾ ਕੁਛ ਇਹਨਾਂ ਨੇ ਮੋਡੀਫਿਕੇਸ਼ਨ ਕਰੀ ਹੈ। ਬਸ ਇਹ ਹੈ ਵੀ ਇਹ ਟੂਰਿਸਟ ਵਾਸਤੇ ਓਪਨ ਹੈਗੀ ਹੁਣ ਇਹ ਪਲੇਸ। ਆਹ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਨਾ, ਇਹ ਉਹੀ ਚਿਮਨੀ ਵਾਲੇ ਜਿਹੜੇ ਅੰਦਰ ਬੈਰਕ 'ਚ ਲੱਗੇ ਸੀਗੇ ਸਰਦੀਆਂ 'ਚ, ਕਿਉਂਕਿ ਯਾਰ ਇਹ ਹਸਨ ਭਾਜੀ ਦੱਸ ਰਹੇ ਸੀਗੇ ਕਿ ਇਸ ਟਾਈਮ ਉਰੇ ਸਨੋਫਾਲ ਹੋਇਆ ਕਰਦੇ ਸੀ। ਕੁਛ ਕਲਾਈਮੇਟ ਚੇਂਜ ਹੋਣ ਕਰਕੇ ਹੁਣ ਉਰੇ ਬਰਫ਼ ਤਾਂ ਨਹੀਂ ਪੈਂਦੀ। ਤੇ ਆ ਉਰੇ ਗਰਾਊਂਡ ਬਣਿਆ ਹੈ ਇਸ ਸਾਈਡ। ਤੇ ਆ ਇਸ ਸਾਈਡ ਕਹਿ ਰਹੇ ਸੀ ਹਸਨ ਭਾਜੀ ਕੁਛ ਦਿਖਾ ਰਹੇ ਸੀਗੇ। ਆਹ ਕੀ ਚੀਜ਼ ਹੈ ਹਸਨ ਭਾਜੀ?
ਲੋਹਾਰ ਦੀ।
ਇਹ ਉਰੇ ਮਤਲਬ ਕੈਦੀਆਂ ਤੋਂ ਕੰਮ ਕਰਾਇਆ ਜਾਂਦਾ ਹੋਊਗਾ ਨਾ, ਜਿਵੇਂ ਕੋਈ ਲੁਹਾਰ ਦਾ ਕੰਮ ਕਰਾ ਲਿਆ ਕਿਸੇ ਨੇ, ਕੋਈ ਕੁਮ੍ਹਾਰ ਦਾ ਕੰਮ ਕਰਦਾ ਹੁਣ।
ਇਹਨੂੰ ਹਵਾ ਦੇਣ ਲਈ।
ਅੱਛਾ, ਇਹ ਦੱਬਦੇ ਹੋਣੇ ਇਹਨੂੰ ਉਹਦੇ ਨਾਲ।
ਆ ਇਹਦੇ ਨਾਲ।
ਅੱਛਾ, ਇਹਦੇ ਨਾਲ ਦੱਬਦੇ ਨੇ ਇਹ। ਇਹਨੂੰ ਜੋ ਦੱਬਦੇ ਨੇ, ਇਹ 'ਚ ਹਵਾ ਜਾਂਦੀ ਹੋਊਗੀ ਹਨਾ, ਇਹ 'ਚ ਅੱਗ ਨੂੰ ਉਹ 'ਚ ਬਲਣ 'ਚ ਹੈਲਪ ਕਰਦੀ ਹੈ ਜਿਹੜੀ ਏਅਰ ਨਾ।
ਅੱਗ ਚ ਬਲਦੀ।
ਤੇ ਆ ਉੱਪਰ ਤੁਸੀਂ ਦੇਖ ਸਕਦੇ ਹੋ ਯਾਰ, ਆ ਉਰੇ ਕੁਛ ਅਲਮੀਰਾ ਟਾਈਪ ਬਣਿਆ ਹੈ ਉਰੇ। ਇਸ ਸਾਈਡ ਤਾਂ ਬਾਹਰ ਸਭ ਕੁਛ ਉਹ ਹੈ, ਪਲੀਜ਼ do not touch ਉਹ ਲਿਖਿਆ। ਕੋਈ ਨਹੀਂ, ਐਵੇਂ ਤਾਂ ਹੋ ਜਾਂਦਾ ਕਦੇ ਕਦੇ। ਆ ਜਾ ਭਾਜੀ, ਅੱਜ ਗਾਈਡ ਬਣੇ ਹੋਏ ਨੇ ਸਾਡੇ, ਬਸ ਇਹਨਾਂ ਦੇ ਮਗਰ ਮਗਰ ਹੀ ਆ ਜਾ ਹੈ। ਹਸਨ ਭਾਜੀ, ਇਹਦਾ ਵਧੀਆ ਲੋਕੇਸ਼ਨ ਤੇ ਲਿਆਏ ਤੁਸੀਂ ਸਾਨੂੰ ਅੱਜ। ਮੈਂ ਤਾਂ ਵੈਸੇ ਮੁੜਨ ਲੱਗਿਆ ਸੀ ਪਿੱਛੋਂ, ਕਿਉਂਕਿ ਯਾਰ ਮੈਂ ਸੋਚਿਆ ਚੱਲ ਘਰੇ ਚੱਲਦੇ ਆਂਗੇ ਵੀ ਟਾਈਮ ਹੋ ਰਿਹਾ ਸੀਗਾ। ਤੇ ਹਸਨ ਭਾਜੀ ਨਾਲ ਗੱਲ ਕਰੀ, ਕਹਿੰਦੇ ਵੈਸੇ 5 ਕਿਲੋਮੀਟਰ ਹੀ ਦੂਰ ਹੈ। ਮੈਂ ਕਿਹਾ ਫੇਰ ਨਹੀਂ ਮਿਸ ਕਰਦੇ, ਫਿਰ ਤਾਂ ਇਕੱਠੇ ਹੀ ਜਾਵਾਂਗੇ ਸਾਰੇ ਯਾਰ। ਹੁਣ ਕੋਲੋਂ ਕੀ ਹੋਣਾ, ਮਜ਼ਾ ਨਹੀਂ ਆਉਂਦਾ ਇਕੱਲੇ ਜਾ ਕੇ, ਕਿਉਂਕਿ ਸਵੇਰੇ ਇਕੱਠੇ ਆਏ ਸੀਗੇ, ਫਿਰ ਵਾਪਸੀ ਵੇਲੇ ਵੀ ਇਕੱਠੇ ਹੀ ਜਾਵਾਂਗੇ।
ਚੀਜ਼ਾਂ ਨਾਲ।
ਵੈਸੇ ਉਹ ਕੋਈ ਐਂਟਰੀ ਫੀਸ ਤਾਂ ਨਹੀਂ ਉਰੇ, ਹੈ ਨਾ? ਚਲੋ ਇਹ ਵੀ ਚੀਜ਼ ਵਧੀਆ ਹੈ ਨਾ।
ਖੋਲਿਆ ਹੋਇਆ ਇੰਨਾ ਹੀ ਉਹ
ਇਹ ਹਾਂ ਉਹੀ ਆ ਵੀ ਸਾਂਭ ਸੰਭਾਲ ਵੀ ਰੱਖੀ ਆ, ਬਹੁਤ ਵਧੀਆ ਮੇਨਟੇਨ ਕਰਿਆ ਹੈ ਇਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਸਾਫ਼ ਸਫਾਈ ਬਹੁਤ ਵਧੀਆ।
ਮਿਲਟਰੀ ਦਾ।
ਮਿਲਟਰੀ ਅੰਡਰ ਤਾਂ ਸਹੀ ਗੱਲ ਹੈ, ਮਿਲਟਰੀ ਅੰਡਰ ਜਿਹੜੀ ਚੀਜ਼ ਹੈ ਉਹ ਤਾਂ ਮੇਨਟੇਨ ਹੋਣੀ ਹੈ, ਆਟੋਮੈਟਿਕਲੀ ਹੋਣੀ ਹੈ। ਉਹ ਇਸ ਸਾਈਡ ਇਹਨਾਂ ਦੇ ਟੋਇਲਟਸ ਬਣੀ ਹੋਣੀ ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਆ ਗਈ ਇਸ ਸਾਈਡ ਟੋਇਲਟਸ ਬਣੀ ਹੋਈਆਂ ਨੇ ਤੇ ਉਰੇ ਕੁਛ ਓਪਨ ਏਰੀਆ ਜਿਹਾ ਬਣਿਆ ਹੋਇਆ ਹੈਗਾ। ਉੱਪਰਲੀ ਸਾਈਡ ਵੀ ਤੁਸੀਂ ਜਿਹੜਾ ਸਾਹਮਣੇ ਦੇਖ ਸਕਦੇ ਹੋ, ਉਸ ਸਾਈਡ ਵੀ ਕੁਛ ਹੋਣਾ, ਉੱਧਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਚੱਲਦੇ ਹਾਂ ਇੱਕ ਵਾਰੀ ਹਸਨ ਭਾਜੀ ਨੂੰ ਨਾਲ ਲੈ ਚੱਲਦੇ ਹਾਂ, ਕਿਉਂਕਿ ਉਹ ਪਹਿਲਾਂ ਉਰੇ ਆਏ ਹੋਏ ਨੇ ਉਹਨਾਂ ਨੂੰ। ਤੇ ਆ ਉਰੇ ਆਟਾ ਪੀਸਣ ਵਾਲੀ ਚੱਕੀ ਦਾ ਪੱਥਰ ਲੱਗ ਰਿਹਾ ਯਾਰ ਇਹ ਨਾ, ਆਹ ਤੁਸੀਂ ਦੇਖ ਸਕਦੇ ਹੋ। ਕੁਛ ਉਰੇ ਕੀ ਵੀ ਪਈ ਆ ਯਾਰ, ਪੁਰਾਣੇ ਟਾਈਪ ਦੀ ਕੀ ਆ, ਦੇਖੋ ਕੀਜ਼ ਵੀ ਪਈ ਆ ਉਰੇ ਨੇ। ਤੇ ਆ ਗਿਆ ਉਰੇ ਕਲੇ ਮੋਟਰ ਗ੍ਰਾਈਂਡਰ, ਮਿੱਟੀ ਪੀਸਣੇ ਕਾ ਯੰਤਰ, ਇਹ ਮਿੱਟੀ ਪੀਸਣ ਵਾਲਾ, ਇਹ ਆਟੇ ਵਾਲਾ ਨਹੀਂ ਹੈਗਾ, ਮੈਂ ਆਟੇ ਵਾਲਾ ਦੱਸੀ ਜਾਂਦਾ ਸੀ, ਇਹ ਮਿੱਟੀ ਪੀਸਣ ਵਾਲਾ। ਉਹ ਇਹ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ ਨਾ, ਇਹ ਸਾਰਾ ਤੁਸੀਂ ਪੜ੍ਹ ਲਿਓ ਆਰਾਮ ਨਾਲ। ਐਂਟਰੀ ਗੇਟ ਬਣਿਆ ਹੋਇਆ, ਇਹਦੇ ਅੰਦਰ ਚੱਲਦੇ ਹਾਂ ਆਪਾਂ। ਤੇ ਕੁਛ ਇੱਥੇ ਵੀ ਦੱਸ ਰਹੇ ਸੀ ਹਸਨ ਭਾਜੀ ਨਾ, ਉਰੇ ਵੀ ਦੇਖਦੇ ਹਾਂ ਚੱਲ ਕੇ ਕੀ ਚੀਜ਼ ਹੈ ਯਾਰ। ਓ ਹੋ ਹੋ, ਕੀ ਚੀਜ਼ ਹੈ ਇਹ? ਉਹ ਤਾਂ
ਵੈਪਨ ਵੀ ਪਈ ਹੋਈ ਆ ਭਾਈ।
ਪੁਰਾਣੇ ਟਾਈਮ ਦੇ ਸਿਲੰਡਰ ਪਏ ਹੋਏ ਨੇ ਯਾਰ ਇਹ ਨਾ। ਹਾਂ ਤੁਸੀਂ ਦੇਖ ਸਕਦੇ ਹੋ ਕੁਛ ਆ ਬੋਲਸ ਪਈਆਂ ਨੇ, ਲੋਹੇ ਦੀਆਂ ਨੇ ਯਾਰ ਇਹ ਸਾਰੀਆਂ। ਤੇ ਆਹ ਕੁਛ ਪੰਪ ਮੋਟਰ ਜੀ ਲੱਗ ਰਹੀ ਹੈ। ਇਹ ਉਹੀ ਹੈ ਲੋਹਾਰ ਦੇ ਤੁਸੀਂ ਦੇਖਿਆ ਸੀ ਉੱਤੇ ਨਾ, ਇਹ ਦੱਬਦਾ ਇਹ ਐਵੇਂ ਦੱਬਦਾ ਇਹ, ਫਿਰ ਇਹ ਚੋਂ ਹਵਾ ਨਿਕਲਦੀ ਹੈ ਨਾ ਇਹ ਚੋਂ। ਤੇ ਆ ਗਿਆ ਅੰਦਰ।
ਪੁਰਾਣੀ ਆਤਮਾ ਅੱਗੇ।
ਇਹ ਪ੍ਰੋਪਰ ਯਾਰ ਉਰੇ ਮਿਊਜ਼ੀਅਮ ਬਣਿਆ ਹੋਇਆ ਹੈ। ਉਰੇ ਕੱਲੀ ਕੱਲੀ ਚੀਜ਼ ਇਹਨਾਂ ਨੇ ਦੱਸੀ ਹੋਈ ਹੈ, ਮੈਂਸ਼ਨ ਕਰੀ ਹੋਈ ਹੈ ਵੀ ਕਿਹੜੀ ਚੀਜ਼ ਕਿੱਥੇ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਯਾਰ ਫੋਟੋ, ਇਹ 1917 ਦੀ ਹੈ ਯਾਰ ਇਹ, ਕਿਆ ਬਾਤ ਹੈ ਯਾਰ। ਤੇ ਆਹ ਜਿਹੜਾ ਉਰੇ ਮੈਪ ਬਣਿਆ ਹੈ ਬਹੁਤ ਬੜਾ ਯਾਰ, ਬ੍ਰਿਟਿਸ਼ ਲਾਇਬ੍ਰੇਰੀ ਲੰਡਨ। ਇਹ ਉਹੀ ਬੈਚਿਸ ਆ ਗਏ ਜਿਹੜੇ ਯੂਨੀਫਾਰਮ ਦੇ ਉੱਪਰ ਲੱਗਿਆ ਕਰਦੇ ਨੇ, ਆਹ ਤੁਸੀਂ ਦੇਖ ਸਕਦੇ ਹੋ ਯਾਰ। ਬੰਸਾਰ ਫੋਰਟ, ਇਹ ਵੀ ਕੋਈ ਫੋਰਟ ਆ ਯਾਰ ਪੁਰਾਣੇ ਟਾਈਮ ਦਾ।
ਰਸਤੇ ਜਾਂਦੇ ਤੈਨੂੰ ਦਿਖਾਵਾਂਗਾ ਮੈਂ। ਆ ਦੇਖੇ, ਪੱਥਰ ਗਿਰ ਗਿਆ ਸੀਗਾ, ਉੱਥੇ ਹੀ ਉਹਨਾਂ ਦੀ ਕਬਰ ਬਣਾਤੀ ਰਸਤੇ 'ਚ ਲੱਗੀ।
ਓਕੇ, ਅੱਛਾ ਜੀ, ਇਹ ਰਸਤੇ ਜਾਊਗਾ, ਚਲੋ ਇਹ ਆਪਾਂ ਉੱਥੇ ਦੇਖਾਂਗੇ ਜੋ ਜਾਵਾਂਗੇ ਨਾ। ਇੱਕ ਆਹ ਵੀ ਚੀਜ਼ ਆ ਰਹੀ ਫਰਵਰੀ 1917।
ਹਾਂ, ਲਾਈਨ ਗਈ ਹੈ। ਆ ਦੇਖ, ਇਹ ਰਿਐਲਿਟੀ ਹੈ, ਹੋਰਰ ਸਟੋਰੀ।
ਅੱਛਾ ਜੀ, ਇਹ ਵੀ ਮਤਲਬ ਨਿਊਜ਼ਪੇਪਰ ਦਾ ਇੱਕ ਉਹ ਲੱਗਿਆ ਹੈ।
ਉਰੇ ਵੀ ਲੈ ਕੇ ਜਾਵਾਂਗਾ ਤੈਨੂੰ ਮੈਂ। ਆਹ ਹੈ
ਚੱਲਾਂਗੇ ਯਾਰ ਉਰੇ ਵੀ ਅੱਜ ਸਭ ਸਾਰੇ ਕਿਤੇ ਚੱਲਾਂਗੇ ਅੱਜ, ਹੁਣ ਨਹੀਂ ਉਹ ਕਰਦੇ ਆਪਾਂ।
ਆਹ
ਓਕੇ, ਕੀ ਸਟੋਰੀ ਇਹਨਾਂ ਦੇ ਪਿੱਛੇ? ਮਤਲਬ ਇਹ ਅੱਛਾ, ਉੱਥੇ ਜਾ ਕੇ ਦੱਸ ਦਾਂਗੇ।
ਉੱਥੇ ਆ ਕੇ ਦੱਸ ਦੂੰ।
ਇਹ ਜਿਹੜੀ ਤੁਸੀਂ ਆਹ ਫੋਟੋ ਦੇ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ,
ਇਹ ਰਾਣੀ ਦੀ ਆਤਮਾ ਹਲੇ ਵੀ ਉਰੇ ਭਟਕਦੀ ਹੈ।
ਅੱਛਾ ਜੀ, ਇਸ ਪਲੇਸ ਤੇ ਵੀ ਚੱਲਾਂਗੇ ਹਨਾ, ਪਹਿਲਾਂ ਉਰੇ ਐਕਸਪਲੋਰ ਕਰ ਲਈਏ ਸਾਰਾ।
ਆਹ
ਕਿਆ ਬਾਤ ਹੈ ਯਾਰ। ਇਹ ਯਾਰ ਜੋ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਤੁਸੀਂ ਸਾਹਮਣੇ ਵਾਲ ਤੇ ਲੱਗਿਆ ਸਭ ਰੀਅਲ ਹੈ। ਇਹ ਕੁਝ ਵੀ ਇਹਨਾਂ ਨੇ ਕਿਸੇ ਨੇ ਵੀ ਇਹ ਆਪਣੇ ਵੱਲੋਂ ਕੁਝ ਐਡਿਟ ਕਰਕੇ ਕੁਝ ਨਹੀਂ ਹੈ, ਸਭ ਇਹ ਰੀਅਲ ਹੈ ਜੋ ਵੀ ਤੁਸੀਂ ਦੇਖ ਸਕਦੇ ਹੋ ਯਾਰ ਨਾ। ਆਈ ਸਾਈਡ ਵੀ ਲੱਗੀਆਂ ਨੇ, ਕਾਫੀ ਪਿਕਚਰਸ ਲੱਗੀਆਂ ਨੇ ਯਾਰ।
ਆਹ ਦੇਖ, ਆਹ ਦਿਖਾ।
ਉਸ ਟਾਈਮ ਤਾਂ ਯਾਰ ਗ੍ਰੀਨਰੀ ਵੀ ਜ਼ਿਆਦਾ ਹੁੰਦੀ ਹੋਣੀ ਤੇ ਠੰਡ ਵੀ ਹੁੰਦੀ ਹੋਣੀ ਹੈ ਨਾ।
ਕਿਆ ਬਾਤ ਹੈ ਯਾਰ। ਇੱਕ ਆ ਵੀ ਦੇਖ ਸਕਦੇ ਹੋ ਯਾਰ ਨਾ,
ਚੱਲ ਯਾਰ, ਸਕੂਲ ਤੋਂ ਹਟ ਕੇ ਸਕੂਲ ਲੱਗਿਆ ਹੋਇਆ ਉਹਦਾ ਬਰਫ਼ ਪਈ
ਹਾਂ,
ਇਹ ਇਸ ਪਲੇਸ ਤੇ ਵੀ ਆਪਾਂ ਚੱਲਦੇ ਆਂਗੇ।
ਹੋਈ ਹੈ।
ਜਿਹੜਾ ਆਹ ਸਨ ਹੈ ਉਦੋਂ ਤਾਂ ਮੌਸਮ
ਹਾਂ,
ਤੇ ਇੱਕ ਆਹ ਡਰਮ ਜਿਹਾ ਪਿਆ ਯਾਰ ਉਰੇ,
ਹੀ ਬਹੁਤ ਫਰਕ ਹੁੰਦਾ ਹੋਣਾ ਫਿਰ। ਠੰਡਕ ਤਾਂ ਹੁਣ ਹੁੰਦੀ ਹੈ ਉਰੇ।
ਉਰੇ ਹੈਗੀ ਹੈ ਫੋਟੋ ਉਹਦੀ ਲੱਗੀ ਹੋਈ, ਬਰਫ਼ ਪੈਂਦੀ ਦੀ ਫੋਟੋ ਲੱਗੀ ਹੋਈ ਹੈ ਉਰੇ।
ਉੱਥੇ ਪਿੱਛੇ ਸੀ ਉੱਥੇ ਬਰਫ਼ ਦੀ ਫੋਟੋ 12-13 ਇੰਚ ਦੀ ਬਰਫ਼ ਪਈ ਸੀ।
ਤੇ ਆ ਇਹਨਾਂ ਦੇ ਬੈਚ ਆ ਗਏ। ਕਿਆ ਬਾਤ ਹੈ ਯਾਰ। First train at Barog station. Diesel engine ਨੇ ਇਹ ਸਾਰੇ, ਉਹ ਸੌਰੀ ਸਟੀਮ ਇੰਜਨ ਨੇ ਨਾ ਇਹ। ਹਾਂ, ਸਟੀਮ ਇੰਜਨ ਨੇ ਯਾਰ ਇਹ। ਆ ਗਈ, ਇਹ ਵੀ ਧਰਮਪੁਰ ਦਾ ਕੋਈ ਫਲਾਈਓਵਰ ਤੇ ਬਣਿਆ ਹੋਇਆ ਯਾਰ ਨਾ ਇਹ, ਨੀਅਰ ਧਰਮਪੁਰ। ਜਿਹੜੀ ਪਹਿਲਾਂ ਵੀਡੀਓ ਦੇ ਵਿੱਚ ਦੇਖੀ ਸੀ ਨਾ, ਕੁਝ ਕੁ ਏਰੀਆ ਦੇ ਮਤਲਬ ਪਿਕਚਰ 'ਚ ਦਿਖਾਏ ਗਏ ਸੀਗੇ, ਉਸ ਜਗ੍ਹਾ ਤੇ ਆਪਾਂ ਜਾ ਰਹੇ ਹਾਂਗੇ ਹੁਣ। ਉਸ ਜਗ੍ਹਾ ਨੂੰ ਐਕਸਪਲੋਰ ਕਰਦੇ ਤੁਹਾਨੂੰ ਦਿਖਾਉਂਦੇ ਹੈਗੇ। ਤੇ ਆ ਉਰੇ ਮਿਲਟਰੀ ਏਰੀਆ ਦੇ ਕੁਝ ਗੱਡੀਆਂ ਖੜੀਆਂ ਇਹਨਾਂ ਦੀਆਂ। ਜੇਲ੍ਹ ਦੇ ਅੰਦਰ ਤੁਸੀਂ ਦੇਖ ਰਹੇ ਸੀ ਨਾ ਫੋਟੋਆਂ ਲੱਗੀ ਹੋਈਆਂ ਸੀਗੀਆਂ, ਤਾਂ ਉਹ ਜਗ੍ਹਾ ਦੇ ਉੱਪਰ ਹੀ ਜਾ ਰਹੇ ਹਾਂ ਹੁਣ ਆਪਾਂ। ਬਸ ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ ਯਾਰ। ਪਾਰਕ ਕਰਕੇ ਬਾਈਕ ਨੂੰ ਫਿਰ ਚੱਲਦੇ ਹਾਂ ਆਪਾਂ ਅੰਦਰ। ਉਰੇ ਖੜਾ ਦਿੰਦੇ ਹਾਂ ਬਾਈਕ ਨੂੰ। ਅੱਛਾ, ਉਹ ਬਣਿਆ ਹੋਇਆ ਉਰੇ ਕਹਿੰਦੇ ਨੇ ਕਬਰਿਸਤਾਨ ਹੈ ਨਾ, ਬਹੁਤ ਪੁਰਾਣਾ ਹੈ ਨਾ ਯਾਰ ਇਹ। ਤੇ ਹੁਣ ਆਪਾਂ ਚੱਲਣਾ ਉੱਪਰ ਇਹਦੇ ਪਹਾੜ ਜਿਹੇ ਦੇ। ਰਸਤਾ ਵਾ ਯਾਰ ਬੜਾ ਡਰਾਵਨਾ ਜਿਹਾ। ਉਹ ਆ ਦੇਖੋ ਯਾਰ, ਉਹ ਬਾਈਕ ਆਪਣੀਆਂ ਉਹ ਉੱਥੇ ਕਰੀਆਂ ਪਾਰਕ। ਤੇ ਇਸ ਸਾਈਡ ਤੋਂ ਦੇਖੋ ਤੁਹਾਨੂੰ ਬਹੁਤ ਡੂੰਘਾ ਯਾਰ ਨੀਚੇ ਯਾਰ। ਓਹ ਜ਼ੂਮ ਕਰਕੇ ਦਿਖਾਣਾ ਯਾਰ ਇੱਕ ਵਾਰੀ ਮੈਂ। ਉਹ ਗੱਡੀ ਛੋਟੀ ਜਿਹੀ ਦਿਖ ਰਹੀ ਹੈ ਨਾ। ਆਹ ਚੱਕ ਉਸਤਾਦ ਜੀ, ਓਹੋ, ਕੀ ਬਾਤ ਹੈ! ਉਹ ਨੀਚੇ ਕਿਹੜਾ ਬਹੁਤ ਡੂੰਘਾ ਯਾਰ, ਸਿੱਧੀ ਖਾਈ ਹੈ ਨੀਚੇ ਦਾ। ਔਰ ਇਹ ਤਾਂ ਐਂ ਲੱਗ ਰਿਹਾ ਜਿਵੇਂ ਹਿਮਾਚਲ ਦੇ ਸਭ ਤੋਂ ਉੱਚੇ ਪਹਾੜ ਤੇ ਖੜੇ ਹੁੰਨੇ ਆਪਾਂ। ਓਹੋ।
ਭਾਜੀ।